ਸਾਡੇ ਵਰਗਿਆਂ ਨੂੰ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚੇ ਹੋਏ ਹਾਂ ਬਾਈ ਰਿਕੂ ਬਾਈ ਦੀ ਵਰਕਸ਼ਾਪ ਤੇ ਬੁਢਲਾਡੇ, ਤੇ ਇਹਦੇ ਵਿੱਚ ਇੰਜਣ ਦਾ ਇਸ਼ੂ ਆਉਂਦਾ ਸੀ ਗੱਡੀ ਦੇ ਵਿੱਚ, ਤੇ ਬਾਈ ਨੂੰ ਪੁੱਛਿਆ ਮੈਂ, ਬਾਈ ਇਹ ਇੰਜਣ ਦਾ ਇਸ਼ੂ ਜਿਹਾ ਦਿਖਾਈ ਜਾਂਦੀ ਆ, ਚੈੱਕ ਇੰਜਣ ਦਿਖਾ ਰਹੀ ਸੀ ਹਨਾ ਮਨਪ੍ਰੀਤ?
ਹਾਂਜੀ ਸਰ।
ਤੇ ਬਾਈ ਕਹਿੰਦਾ ਦੋ ਮਿੰਟ ਖੜੋ, ਤੁਹਾਨੂੰ ਹੁਣੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੰਦਾ। ਕਹਿੰਦਾ ਆਹ ਦੇਖੋ ਬਾਈ, ਕਹਿੰਦਾ ਸਕੈਨ ਕਰਕੇ ਦੇਖਦੇ ਆ। ਬਾਈ ਸਕੈਨ ਕਰਨ ਲੱਗਿਆ ਪਿਆ, ਦੇਖਦਾ ਵੀ ਕੀ ਪ੍ਰੋਬਲਮ ਹੈ ਹਨਾ ਗੱਡੀ ਦੇ ਵਿੱਚ। ਤੇ ਬਹੁਤ ਘੈਂਟ ਸਿਸਟਮ ਆਉਂਦਾ ਬਾਈ ਇਹ। ਮੰਨ ਕੇ ਚੱਲੋ ਜੇ ਪੁਰਾਣੇ ਸਮੇਂ ਦੀ ਗੱਲ ਕਰੀਏ, ਪੁਰਾਣੇ ਸਮੇਂ ਤਾਂ ਲੱਗ ਲੱਭਦੇ ਹੁੰਦੇ ਸੀ ਜੁਗਾੜਮੈਂਟ ਸਿਸਟਮ ਵੀ ਕੀ ਪ੍ਰੋਬਲਮ ਆ ਗਈ ਇਹਨੂੰ ਹਨਾ। ਤੇ ਹੁਣ ਇਹ ਵਧੀਆ ਫੈਸਿਲਿਟੀ ਆਈ ਹੋਈ ਆ, ਬਹੁਤ ਵਧੀਆ ਕਾਢ ਕੱਢੀ ਹੋਈ ਆ ਇਹ ਚੀਜ਼ ਦੀ, ਇਹ ਸਕੈਨ ਕਰਨ ਵਾਲੇ ਸਿਸਟਮ ਦੀ। ਆਹ ਦੇਖੋ ਬਾਈ, ਗੱਡੀ ਨੂੰ ਸਕੈਨ ਕਰਦਾ ਬਾਈ, ਚੈੱਕ ਕਰੂਗਾ ਤੇ ਉਦੋਂ ਬਾਅਦ ਆ ਗੱਡੀ ਨੂੰ ਬਾਈ ਸਕੈਨ ਕਰਕੇ ਨਾ ਸਕੈਨਰ ਨਾਲ, ਤੇ ਬਾਈ ਨੇ ਕੁਛ ਕੁ ਟਾਈਮ ਦੇ ਵਿੱਚ ਹੀ, ਦੋ ਚਾਰ ਮਿੰਟਾਂ ਦੇ ਵਿੱਚ ਹੀ ਜਿਹੜਾ ਇਸ਼ੂ ਆਉਂਦਾ ਸੀ ਗੱਡੀ ਦੇ ਵਿੱਚ ਉਹ ਕਲੀਅਰ ਕਰਤਾ ਬਾਈ ਨੇ।
ਵੀਡੀਓ ਬਣਾਈ।
ਤੇ ਬਾਈ ਨੇ ਪੁੱਛਿਆ ਮੈਂ, ਬਾਈ ਯਾਰ ਇਹ ਮੰਨ ਕੇ ਚੱਲ ਸਕੈਨ ਵਾਲਾ ਸਿਸਟਮ ਹੈ ਨਾ ਜਿਹੜਾ ਹੁਣ ਆਇਆ ਹੈਗਾ, ਬਹੁਤ ਵਧੀਆ ਤਕਨੀਕ ਆਈ ਹੈ ਇਹ। ਤੇ ਬਾਈ ਕਹਿੰਦਾ ਵੀ ਜਿਹੜਾ ਪਹਿਲਾਂ ਵਾਲਾ ਟਾਈਮ ਹੁੰਦਾ ਸੀ, ਪਹਿਲਾਂ ਵਾਲੇ ਟਾਈਮ 'ਚ ਤਾਂ ਬਾਈ ਕਹਿੰਦਾ ਮਿਸਤਰੀ ਲੱਭਦੇ ਹੁੰਦੇ ਸੀ ਨੁਕਸ ਵੀ ਕਿੱਥੇ ਆ, ਪਰ ਇਹ ਜਿਹੜੀ ਟੈਕਨੋਲੋਜੀ ਆਈ ਹੈ ਨਾ, ਮੰਨ ਕੇ ਚੱਲੋ ਬਹੁਤ ਵਧੀਆ ਆਈ ਹੈ। ਕਹਿੰਦਾ ਬਾਈ, ਕਹਿੰਦਾ ਵੀ ਕੁਛ ਕੁ ਮਿੰਟਾਂ ਦੇ ਵਿੱਚ ਹੀ ਪਤਾ ਲੱਗ ਜਾਂਦਾ ਵੀ ਕਿਹੜੇ ਪਾਸੇ ਪ੍ਰੋਬਲਮ ਹੈਗੀ ਹੈ ਨਾ, ਕੋਈ ਤਾਰ ਦੇ ਵਿੱਚ ਪ੍ਰੋਬਲਮ ਹੈ ਜਾਂ ਇੰਜਣ ਦੇ ਵਿੱਚ ਪ੍ਰੋਬਲਮ ਹੈ ਨਾ, ਉਹਦਾ ਮੰਨ ਕੇ ਚੱਲੋ ਸਿਗਨਲ ਪਤਾ ਲੱਗ ਜਾਂਦਾ ਇਹਦੇ ਨਾਲ। ਤੁਹਾਨੂੰ ਕਿਵੇਂ ਲੱਗੀ ਬਾਈ ਤਕਨੀਕ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਸਾਰੇ ਭਰਾਵਾਂ ਦਾ।